सुना है सरहदों पर तनाव है।
ਅੱਗੇ ਵੀ ਬੋਲ।
ਅੱਗੇ ਪਤਾ ਕਰੋ ਕਿੱਥੇ ਚੁਣਾਵ ਹੈ। ਬਿਹਾਰ 'ਚ ਚੁਣਾਵ ਹੈ।
ਆ ਸਹੀ ਗੱਲ ਐ।
ਏਸੇ ਕਰਕੇ ਹੀ ਸਰਹੱਦਾਂ ਤੇ ਤਣਾਅ ਹੈ।
ਇੱਥੇ ਰੱਖ।
ਹੋਰ ਕੀ ਹੋਣਾ ਹੈ ਦੱਸ?
ਆ ਸਹੀ ਗੱਲ ਐ।
ਇਹਨਾਂ ਨੇ ਖੇਡ ਹੀ ਬਣਾਈ ਹੋਈ ਆ।
ਇੱਥੇ ਰੱਖ।
ਕਦੇ ਪੁਲਵਾਮਾ ਕਰਾ ਦਿੰਦੇ ਆ, ਕਦੇ ਕਿਤੇ ਹਮਲੇ, ਕਿਤੇ ਕਿਤੇ ਹਮਲੇ।
ਸਹੀ ਗੱਲ ਐ। ਇੱਥੇ ਰੱਖ।
ਹੋਰ ਕੀ ਹੈ ਦੱਸ?
ਓ ਲਾਹਨਤੀਆ, ਇਹ ਤਾਂ ਸੈਂਟਰ ਦੀਆਂ ਗੱਲਾਂ ਹੋ ਗਈਆਂ।
ਆਹੋ।
ਕੋਈ ਆਪਣੇ ਪੰਜਾਬ ਦੀ ਵੀ ਗੱਲ ਸੁਣਾ।
ਲੈ ਪੰਜਾਬ ਦੀ ਸੁਣ ਲੈ।
ਲੈ ਸੁਣਾ ਦੇ।
ਮੈਂ ਨਾਂ ਨਹੀਂ ਲੈਣਾ, ਮੁੱਖ ਮੰਤਰੀ ਆ।
ਆਹਾ।
ਉਹਨੇ ਇੱਕ ਗੱਲ ਕਹੀ ਸੀ।
ਆ ਕੀ ਕਹਿੰਦਾ?
ਕਹਿੰਦਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ, ਇਹ ਮੱਤ ਮਾਰਦਾ।
ਅੱਛਾ, ਫੇਰ?
ਆ ਥੋੜੇ ਦਿਨ ਪਹਿਲਾਂ ਰੱਬ ਨੇ ਮੱਤ ਹੀ ਮਾਰੀ ਆ।
ਤੈਨੂੰ ਤੇਰੇ।
ਕਿਸਾਨਾਂ ਦੇ ਤੰਬੂ ਪੱਟਣ ਪੈ ਗਿਆ।
ਸਹੀ ਗੱਲ ਆ।
ਐਦੂੰ ਮੱਤ ਹੋਰ ਕਿਵੇਂ ਵੱਜਦੀ ਹੁੰਦੀ ਆ?
ਸਹੀ। ਮੀਰਜ਼ਾਦੇ, ਮੈਂ ਸੁਣਿਆ ਅਨੰਦਪੁਰ ਸਾਹਿਬ ਜਾ ਕੇ ਆਇਆ।
ਲੈ ਹੋਰ ਸੁਣ ਲੈ।
ਲੈ ਸੁਣਾ ਦੇ।
ਐਡਾ ਵੱਡਾ ਕਾਰਨਾਮਾ ਕਰਨ ਤੋਂ ਪਹਿਲਾਂ, ਅੱਛਾ, ਅਨੰਦਪੁਰ ਸਾਹਿਬ ਜਾ ਵੜਿਆ।
ਆਹੋ, ਮੱਥਾ ਟੇਕਣ ਗਿਆ ਸੀ।
ਹੋਲੇ ਮਹੱਲੇ ਤੇ ਅਨੰਦਪੁਰ ਉੱਠ ਗਿਆ।
ਅੱਛਾ।
ਮੇਰੀ ਤਾਈ ਵੀ ਗਈ ਸੀ।
ਆਹੋ, ਤਾਈ ਤੀਰਥ ਸਥਾਨਾਂ ਤੇ ਜਾਂਦੀ ਰਹਿੰਦੀ ਆ।
ਲੈ ਆਪਣੇ ਬਜ਼ੁਰਗਾਂ ਦੀ ਤਾਂ ਆਦਤ ਹੈ। ਹਾਂ। ਇਹ ਤਾਂ ਦੁਸ਼ਮਣਾਂ ਨੂੰ ਵੀ ਆਸ਼ੀਰਵਾਦ ਦੇ ਜਾਂਦੇ ਆ।
ਉਹ ਪੰਜਾਬੀਆਂ ਦਾ ਸੁਭਾਅ ਹੁੰਦਾ।
ਲੈ ਮੇਰੀ ਤਾਈ ਕਹਿੰਦੀ।
ਕੀ ਕਹਿੰਦੀ?
ਕਹਿੰਦੀ, ਪੁੱਤ ਜੇ ਇੱਥੇ ਆਇਆ ਤਾਂ ਹੁਣ ਮੱਤ ਲੈ ਕੇ ਜਾਈਂ।
ਫਿਰ ਮੱਤ ਲੈ ਕੇ ਆਇਆ?
ਨਹੀਂ, ਕੱਲੀ ਦੇਗ ਲੈ ਕੇ ਮੁੜ ਆਇਆ। ਆਉਂਦੇ ਨੇ ਕਿਸਾਨਾਂ ਦੇ ਤੰਬੂ ਪੱਟ ਕੇ।
ਇੱਥੇ ਰੱਖ।
ਇਹੋ ਜਿਹੀ ਮੱਤ ਲੈ ਕੇ ਆਇਆ।
ਆ ਲਾਹਨਤੀਆ, ਇਹ ਮੱਤ ਅਨੰਦਪੁਰ ਵਾਲੀ ਸੀ?
ਨਹੀਂ, ਇਹ ਨਾਗਪੁਰ ਵਾਲੀ ਹੈ।
ਓ ਮੀਰਜ਼ਾਦੇ, ਅਨੰਦਪੁਰ ਵਾਲੀ ਮੱਤ ਕਿਹੜੀ ਹੁੰਦੀ ਆ?
ਅਨੰਦਪੁਰ ਵਾਲੀ ਮੱਤ ਅਣਖਾਂ ਵਾਲੀ ਹੈ।
ਆ ਸਹੀ ਗੱਲ ਆ।
ਸ਼ਹੀਦੀਆਂ ਵਾਲੀ ਹੈ।
ਇੱਥੇ ਰੱਖ।
ਕੁਰਬਾਨੀਆਂ ਵਾਲੀ ਹੈ।
ਆ ਸਹੀ ਗੱਲ ਆ।
ਜ਼ੁਲਮ ਦੇ ਖਿਲਾਫ ਲੜਨ ਵਾਲੀ ਹੈ।
ਇੱਥੇ ਰੱਖ।
ਉਹ ਮੱਤ ਨਹੀਂ ਇਹਨਾਂ ਨੂੰ ਆ ਸਕਦੀ।
ਸਹੀ ਗੱਲ ਆ।
ਲੈ ਆਉਂਦੇ ਨੇ ਤੰਬੂ ਪੱਟੇ।
ਆਹਾ।
ਤੰਬੂ ਪੱਟ ਕੇ ਬਜ਼ੁਰਗ ਔਰਤਾਂ ਨੂੰ ਵੀ, ਕਿਸਾਨਾਂ ਨੂੰ ਜੇਲ੍ਹ 'ਚ ਪਟਿਆਲੇ ਬੰਦ ਕਰਤਾ।
ਆ ਸਹੀ ਗੱਲ ਆ।
ਤੇ ਫੇਰ 23 ਮਾਰਚ ਵਾਲੇ ਦਿਨ ਖਟਕੜ ਕਲਾਂ ਭਗਤ ਸਿੰਘ ਦੀ ਜਗ੍ਹਾ ਤੇ ਜਾ ਵੜਿਆ।
ਅੱਛਾ।
ਭਗਤ ਸਿੰਘ ਦੇ ਬੁੱਤ ਦੇ ਪੈਰਾਂ 'ਚ ਬਹਿ ਗਿਆ।
ਓ ਲਾਹਨਤੀਆ, ਜੇ ਬੁੱਤ ਜਾਗ ਪੈਂਦਾ?
ਉਹਨੇ ਜੁੱਤੀ ਬੜੀ ਵਰ੍ਹਾਉਣੀ ਸੀ। ਉਹਨੇ ਕਹਿਣਾ ਸੀ, ਮਾਮਾ ਤੂੰ ਕੰਮ ਕੀ ਕਰਕੇ ਆਇਆ?
ਆ ਸਹੀ ਗੱਲ ਆ।
ਪੱਗ ਤੂੰ ਮੇਰੇ ਵਾਲੀ ਬੰਨ੍ਹੀ ਫਿਰਦਾ।
ਇੱਥੇ ਰੱਖ।
ਸਿਰ ਤੇਰਾ ਜਨਰਲ ਡਵਾਇਰ ਵਾਲਾ ਏ। ਗੱਲਾਂ ਤੂੰ ਮੇਰੇ ਵਾਲੀਆਂ ਕਰਦਾ।
ਇੱਥੇ ਰੱਖ।
ਕੰਮ ਤੇਰੇ ਅੰਗਰੇਜ਼ਾਂ ਵਾਲੇ ਆ।
ਤੈਨੂੰ ਤੇਰੇ।
ਲਾਹਨਤੀ ਕਿਸੇ ਥਾਂ ਦਾ।
ਓ ਲਾਹਨਤੀਆ, ਇੰਨੇ ਮਾੜੇ ਕੰਮ ਕਰਕੇ ਤੇ ਇੰਨੇ ਮਹਾਨ ਬੰਦੇ ਦੇ ਪੈਰਾਂ 'ਚ ਬਹਿ ਗਿਆ।
ਤੂੰ ਪੈਰਾਂ ਨੂੰ ਰੋਈ ਜਾਂਦਾ, ਉਹ ਪੰਜਾਬ ਦੀਆਂ ਜੜ੍ਹਾਂ 'ਚ ਬੈਠੀ ਜਾਂਦਾ।
ਤੈਨੂੰ ਤੇਰੇ।
ਜੜ੍ਹਾਂ 'ਚ ਤੇਲ ਹੀ ਪਾਈ ਜਾਂਦਾ।
ਓ ਲਾਹਨਤੀਆ।
ਝਾੜੂ ਪੁੱਠਾ ਹੀ ਫੇਰੀ ਜਾਂਦਾ।
ਆ ਸਹੀ ਗੱਲ ਆ।
ਹੋਰ ਇਹਨੇ ਕਰਨਾ ਹੀ ਕੀ ਐ?
ਓ ਲਾਹਨਤੀਆ, ਨਾਲੇ ਕਹਿੰਦੇ ਬਦਲਾਅ ਆ ਗਿਆ, ਬਦਲਾਅ ਆ ਗਿਆ, ਬਦਲਾਅ ਮੈਨੂੰ ਕਿਤੇ ਦੀਂਹਦਾ ਤਾਂ ਹੈ।
ਉਹ ਵੱਡਾ ਬਦਲਾਅ ਆ ਗਿਆ।
ਅੱਛਾ।
ਤੇਰੀ ਅੱਖ ਨਹੀਂ ਦੇਖਣ ਵਾਲੀ।
ਅੱਛਾ, ਉਹ ਕਿਉਂ?
ਬਾਹਰ ਨਿਕਲ ਕੇ ਦੇਖ, ਸੜਕਾਂ ਤੇ ਲੱਗੇ ਵੱਡੇ ਵੱਡੇ ਪੋਸਟਰਾਂ ਤੇ ਮਾਰੇ ਹੋਏ ਗੱਪ।
ਤੈਨੂੰ ਤੇਰੇ।
ਖਬਰਾਂ 'ਚ ਮਾਰੀ ਹੋਈ ਪਾਡੀ।
ਇੱਥੇ ਰੱਖ।
ਮੈਂ ਕਿਹਾ ਗੱਲਾਂ ਕਰਨ 'ਚ ਸਭ ਤੋਂ ਮੂਹਰੇ।
ਤੇ ਕੰਮ ਕਰਨ 'ਚ?
ਕੰਮ ਕਰਨ 'ਚ ਜਮਾਂ ਹੀ ਫਾਡੀ।
ਤੈਨੂੰ ਤੇਰੇ।
ਗੱਲਾਂ ਵਾਲੇ ਹੀ ਆ ਬਸ।
ਆ ਸਹੀ ਗੱਲ।
ਹੋਰ ਸੁਣ ਲੈ।
ਆ ਸੁਣਾ ਦੇ।
ਖੇਤੀ 'ਚ ਬਦਲਾਅ ਆ ਗਿਆ।
ਆ ਖੇਤੀ 'ਚ ਆ ਗਿਆ।
ਮੈਂ ਕਿਹਾ ਪੁਰਾਣੇ ਜ਼ਮਾਨੇ ਆ ਜਾਣੇ ਆ।
ਅੱਛਾ, ਉਹ ਕਿਵੇਂ?
ਕਿਸਾਨ ਹੁਣ ਬਲਦਾਂ ਨਾਲ ਖੇਤੀ ਕਰਿਆ ਕਰਨਗੇ ਤੇ ਗੱਡਿਆਂ ਤੇ ਢੋਣਗੇ ਜੀ ਫਸਲਾਂ।
ਓ ਲਾਹਨਤੀਆ, ਕੀ ਬਕਵਾਸ ਕਰੀ ਜਾਂਦਾ ਬਈ, ਕਿਸਾਨਾਂ ਕੋਲ ਟਰੈਕਟਰ, ਟਰਾਲੀਆਂ ਸਾਰਾ ਕੁਝ ਹੈਗਾ।
ਨਹੀਂ, ਨਹੀਂ, ਇਹਨਾਂ ਕੋਲ ਕੱਲੇ ਟਰੈਕਟਰ ਹੀ ਆ, ਟਰਾਲੀਆਂ ਵਾਲੀ ਗੱਲ ਝੂਠੀ ਐ।
ਤੇ ਟਰਾਲੀਆਂ?
ਟਰਾਲੀਆਂ ਘਨੌਰ ਵਾਲੇ ਲੈ ਕੇ ਗਏ ਆ।
ਤੈਨੂੰ ਤੇਰੇ।
ਉਹ 2027 ਚ ਮੋੜਨਗੇ।
ਲਾਹਨਤੀਆ।
ਹਾਲੇ ਉਹਨਾਂ ਨੂੰ ਹਿਸਾਬ ਨਹੀਂ ਆਉਂਦਾ ਗਾ।
ਬਸ ਕਰਿਆ ਕਰ।
ਕਿੰਨੀਆਂ ਕੁ ਹੋਰ ਐ। ਉਹ ਮੈਂ ਇੱਕ ਵੀਡੀਓ ਦੇਖੀ।
ਅੱਛਾ।
ਵੀਡੀਓ ਦੇ ਵਿੱਚ ਇੱਕ ਸਿੰਗਰ ਆ ਰਾਮਪੁਰੇ ਫੂਲ ਤੋਂ, MLA।
ਆਹਾ।
ਪੰਜਾਬ ਦੇ ਲੋਕ ਉਹਨੂੰ ਘੇਰੀ ਬੈਠੇ, ਕਹਿੰਦੇ ਹਿਸਾਬ ਕਰ ਸਾਡੇ ਨਾਲ।
ਫਿੱਟੇ ਮੂੰਹ ਤੇਰੇ।
ਜਿਹੜੇ ਹਿਸਾਬ ਨਾਲ ਲੋਕ ਇਹਨਾਂ ਤੋਂ ਸਵਾਲ ਪੁੱਛੀ ਜਾਂਦੇ ਆ, ਆਹਾ। ਮੈਨੂੰ ਲੱਗਦਾ ਉਹਨੂੰ ਵੀ ਰਿਆਜ਼ ਸ਼ੁਰੂ ਕਰਨਾ ਪੈਣਾ।
ਫਿੱਟੇ ਮੂੰਹ ਤੇਰੇ।
27 ਤੋਂ ਬਾਅਦ ਉਹ ਅਖਾੜੇ ਹੀ ਲਾਇਆ ਕਰੂਗਾ।
ਬਸ ਕਰਿਆ ਕਰ।
ਪੁਰਾਣੇ ਕੰਮ ਤੇ ਹੀ ਆਉਣਾ ਪੈਣਾ।
ਓ ਲਾਹਨਤੀਆ।
ਹੋਰ ਕੀ ਆ, ਦੱਸ।
ਓ ਲਾਹਨਤੀਆ, ਪਿੱਛੇ ਤੂੰ ਦਿੱਲੀ ਗਿਆ ਸੀ, ਕੀ ਚੱਕਰ ਪੈ ਗਿਆ?
ਮੈਂ ਦਿੱਲੀ ਜਾ ਵੜਿਆ।
ਆਹਾ।
ਮੈਂ ਕਿਹਾ ਪੰਜਾਬ ਸਰਕਾਰ ਨੂੰ ਮਿਲ ਕੇ ਆਈਏ।
ਓ ਫਿੱਟੇ ਮੂੰਹ ਤੇਰੇ, ਪੰਜਾਬ ਸਰਕਾਰ ਪੰਜਾਬ ਚੋਂ ਚੱਲਦੀ ਆ, ਉਹ ਤਾਂ ਦਿੱਲੀ ਸਰਕਾਰ ਚੱਲਦੀ ਆ।
ਓ ਲਾਹਨਤੀਆ, ਤੇਰੇ ਵਾਂਗੂ ਭੋਲਿਆ ਪੰਜਾਬ ਦੇ ਲੋਕਾਂ ਨੂੰ ਵੀ ਆਹੀ ਲੱਗਦਾ ਕਿ ਪੰਜਾਬ ਸਰਕਾਰ ਪੰਜਾਬ ਚੋਂ ਚੱਲਦੀ ਆ।
ਤੇ ਚੱਲਦੀ ਕਿੱਥੋਂ ਆ?
ਅਸਲ 'ਚ ਦਿੱਲੀਓਂ ਹੀ ਚੱਲਦੀ ਆ।
ਫਿੱਟੇ ਮੂੰਹ ਤੇਰੇ।
ਸਾਰੇ ਆਰਡਰ ਉੱਥੋਂ ਹੀ ਆਉਂਦੇ ਆ।
ਸਹੀ ਗੱਲ ਆ।
ਹੋਰ ਕੀ ਆ, ਦੱਸ।
ਓ ਲਾਹਨਤੀਆ, ਉੱਥੋਂ ਤਾਂ ਕੇਜਰੀਵਾਲ ਹਾਰ ਗਿਆ।
ਅਗਲੇ ਹਾਰ ਕੇ ਵੀ ਪੰਜਾਬ ਦੇ ਸੁਪਰੀਮ CM ਬਣੇ ਬੈਠੇ।
ਹਲਾ, ਉਹ ਕਿਵੇਂ?
ਤੇ ਉਹ ਵੀ ਸੁਣ ਲੈ।
ਸੁਣਾ ਦੇ।
ਬਾਈ ਜੀ, ਲੁਧਿਆਣੇ ਕਿਸੇ ਹਸਪਤਾਲ ਦਾ ਉਦਘਾਟਨ ਕਰਨਾ ਸੀ।
ਅੱਛਾ।
ਉਦਘਾਟਨ ਕਰਨਾ ਸੀ ਤੇ ਨੀਂਹ ਪੱਥਰ ਲਾਤਾ ਤੇ ਨਾਮ ਲਿਖਤਾ ਮੁੱਖ ਮੰਤਰੀ ਦਾ।
ਆ ਕਿਹੜੇ, ਦਿੱਲੀ ਵਾਲੇ ਕਿ ਪੰਜਾਬ ਵਾਲੇ?
ਓਏ ਪੰਜਾਬ ਵਾਲੇ ਦਾ ਲਿਖਿਆ, ਵੋਟਾਂ ਪਾ ਕੇ ਉਹ ਜਿੱਤਿਆ ਏ।
ਹਾਂ, ਸਹੀ ਗੱਲ ਐ।
ਨਾਲ ਹੀ ਲਿਖਤਾ ਸਿਹਤ ਮੰਤਰੀ ਦਾ।
ਆਹੋ, ਉਹਦਾ ਬਣਦਾ ਸੀ।
ਉਹਨਾਂ ਦਾ ਤਾਂ ਲਿਖਿਆ ਜਾ ਸਕਦਾ ਐ।
ਤੇ ਕੇਜਰੀਵਾਲ ਦਾ?
ਉਹਦਾ ਤਾਂ ਬਣਦਾ ਹੀ ਕਿਸੇ ਹਿਸਾਬ ਨਾਲ।
ਮੂੰਹ ਤੇਰੇ।
ਉਹ ਤਾਂ ਪੰਜਾਬ ਦੇ ਕਿਸੇ ਪਿੰਡ ਦਾ ਮੈਂਬਰ ਪੰਚਾਇਤ ਵੀ ਹੈ ਨਹੀਂ।
ਹਾਂ, ਸਹੀ ਗੱਲ ਆ।
ਉਹ ਤਾਂ ਉਹ ਗੱਲ ਹੋ ਗਈ।
ਆ ਕਿਹੜੀ?
ਆਖੇ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ।
ਫਿੱਟੇ ਮੂੰਹ ਤੇਰੇ।
ਉਹ ਤਾਂ ਧੱਕੇ ਨਾਲ ਤਾਈ ਬਣਿਆ ਫਿਰਦਾ ਏ।
ਸਹੀ ਗੱਲ ਆ।
ਹੋਰ ਕੀ ਆ, ਦੱਸ।
ਓ ਲਾਹਨਤੀਆ, ਨਾਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਹਾਂ, ਵੀ ਨੀਂਹ ਪੱਥਰਾਂ ਤੇ ਇਸ ਵਾਰ ਸਾਰੇ ਮਿਸਤਰੀਆਂ ਦਾ, ਕਾਰੀਗਰਾਂ ਤੇ ਪਲੰਬਰਾਂ ਦਾ ਨਾਮ ਲਿਖਣਾ ਐ।
ਆਹੀ ਤੇ ਮੈਨੂੰ ਸਮਝ ਨਹੀਂ ਆਉਂਦੀ।
ਹਲਾ, ਉਹ ਕੀ?
ਵੀ ਕੇਜਰੀਵਾਲ ਕਿਹੜਾ ਚਾਰ ਇੱਕ ਦਾ ਮਸਾਲਾ ਫੜਾਉਂਦਾ ਰਿਹਾ ਏ?
ਮੂੰਹ ਤੇਰੇ।
ਉਹ ਕਿਹੜੀਆਂ ਟੂਟੀਆਂ ਕੱਸਦਾ ਸੀ?
ਆ ਸਹੀ ਗੱਲ ਆ।
ਉਹਦਾ ਐਵੇਂ ਹੀ ਨਾਂ ਲਿਖਤਾ।
ਇੱਥੇ ਰੱਖ।
ਉਹ ਇਹਨਾਂ ਨੇ ਤਾਂ ਨੀਂਹ ਪੱਥਰਾਂ ਵਾਲੀ ਨ੍ਹੇਰੀ ਲਿਆਤੀ ਜਣੇ ਦੇ।
ਅੱਛਾ, ਉਹ ਕਿਵੇਂ?
ਲੈ ਸੁਣ ਲੈ।
ਲੈ ਸੁਣਾ ਦੇ।
ਇਹਨਾਂ ਨੂੰ ਤਾਂ ਆਏ ਹੋਣੇ ਦਿੱਲੀਓਂ ਆਰਡਰ।
ਅੱਛਾ।
ਲੈ ਵੀ ਬੰਦਿਆ, ਕੋਈ ਤੂਫਾਨੀ ਕਰ, ਤੈਨੂੰ ਮੰਤਰੀ ਬਣਾਈਏ।
ਤੇ ਬੰਦਾ ਕੀ ਕਹਿੰਦਾ?
ਬੰਦਾ ਕਹਿੰਦਾ ਜੀ ਤੁਸੀਂ ਤੂਫਾਨੀ ਨੂੰ ਗੋਲੀ ਮਾਰੋ, ਮੈਂ ਸੁਨਾਮੀ ਲਿਆ ਦੂੰ, ਤੁਸੀਂ ਮੈਨੂੰ ਮੰਤਰੀ ਤੇ ਬਣਾਓ।
ਆ ਲਾਹਨਤੀਆ, ਬੰਦਾ ਕਿਹਦਾ ਮੰਤਰੀ ਬਣਾਉਣਾ ਸੀ?
ਮੰਤਰੀ ਬਣਾਉਣਾ ਸੀ ਤਹਿਖਾਨੇ ਦਾ।
ਆਹ, ਤਹਿਖਾਨਾ ਮਤਲਬ ਵੀ ਜੇਲ੍ਹ ਮੰਤਰੀ।
ਉਹਨੂੰ ਸੁਣਨ ਚ ਗਲਤੀ ਲੱਗ ਗਈ।
ਹਲਾ, ਉਹ ਕਿਵੇਂ?
ਉਹਨਾਂ ਨੇ ਤਹਿਖਾਨਾ ਕਿਹਾ।
ਇਹਨੇ ਕੀ ਸੁਣਿਆ?
ਇਹਨੇ ਪਖਾਨਾ ਸੁਣ ਲਿਆ।
ਮੂੰਹ ਤੇਰੇ।
ਇਹਨੇ ਉਦਘਾਟਨ ਹੀ ਪਖਾਨਿਆਂ ਦੇ ਕਰਤੇ।
ਲਾਹਨਤੀਆ।
ਉਹ ਉਦਘਾਟਨ ਕਰਨ ਤੇ ਵੀ ਤਿੰਨ ਤਿੰਨ ਬੰਦੇ ਲੱਗੇ।
ਹਲਾ, ਕਿਹੜੇ ਕਿਹੜੇ?
ਮੁੱਖ ਮੰਤਰੀ, ਸਿੱਖਿਆ ਮੰਤਰੀ ਤੇ MLA ਆਪ।
ਫਿੱਟੇ ਮੂੰਹ ਤੇਰੇ। ਓ ਲਾਹਨਤੀਆ, ਇਹਦਾ ਲਾਭ ਕੀ ਹੋਇਆ?
ਲਾਭ ਭਦੌੜ ਵਾਲਿਆਂ ਨੂੰ ਪਤਾ ਏ।
ਫਿੱਟੇ ਮੂੰਹ ਤੇਰੇ।
ਉਹ ਲਾਭ ਇਹਦਾ ਇਹ ਆ।
ਹਾਂ, ਕੀ ਆ?
ਗੱਲ ਭਾਵੇਂ ਸਿੱਖਿਆ ਕ੍ਰਾਂਤੀ ਦੀ ਐ, ਹਾਂ, ਭਾਵੇਂ ਨਸ਼ਿਆਂ ਵਿਰੁੱਧ ਐ, ਅੱਛਾ। ਕੋਈ ਵੀ ਚੰਗਾ ਵਿਚਾਰ ਐ, ਹਾਂ, ਇਹ ਸਾਰੇ ਆਉਂਦੇ ਪਖਾਨੇ 'ਚ ਹੀ ਆ।
ਫਿੱਟੇ ਮੂੰਹ ਤੇਰੇ।
ਆ ਜਿਹੜੀ ਮੈਂ ਤੁਹਾਨੂੰ ਗੱਲ ਸੁਣਾਈ ਐ ਵੀ ਮੈਨੂੰ ਪਖਾਨੇ 'ਚ ਹੀ ਸੁੱਝੀ ਸੀ।
ਓ ਲਾਹਨਤੀਆ।
ਪਖਾਨੇ ਦੇ ਬੜੇ ਲਾਭ ਆ, ਮੈਂ ਤੁਹਾਨੂੰ ਦੱਸਾਂ।
ਫਿੱਟੇ ਮੂੰਹ ਤੇਰੇ।
ਇਸੇ ਕਰਕੇ ਪਖਾਨੇ ਦਾ ਉਦਘਾਟਨ ਜ਼ਰੂਰੀ ਆ।
ਲਾਹਨਤੀਆ।
ਅਗਲੇ ਕਰੀ ਤਾਂ ਜਾਂਦੇ ਆ।
ਬਸ ਕਰਿਆ ਕਰ।
ਹੋਰ ਕੀ ਆ, ਦੱਸ।
ਓ ਲਾਹਨਤੀਆ, ਪਿੱਛੇ ਜਿਹੇ ਤੂੰ ਦਿੱਲੀ ਗਿਆ ਸੀ।
ਆਹੋ।
ਉੱਥੇ ਕੀ ਕੀ ਦੇਖ ਕੇ ਆਇਆ?
ਬੜਾ ਕੁਝ ਦੇਖ ਆਂਦਾ।
ਅੱਛਾ।
ਮੈਂ ਦੇਖਿਆ ਇੰਡੀਆ ਗੇਟ।
ਆਹ, ਇੰਡੀਆ ਗੇਟ।
ਉਹ اوتھے دیکھیا گیٹ کوئی ہے ای نہیں۔
او لعنتیا، اوہناں نے اوداں ای کھلا چھڈیا گھمن پھرن نوں۔
لے میں دیکھیا کھلا ای میدان اے، جیہدا جی کردا جیہڑا مرضی منہ چک کے حملہ آور آ جاندا اے۔
آ پھٹے منہ تیرے۔
کدے بابر آ گیا، کدے ابدالی آ گیا، کدے انگریز آ گئے۔
ہاں، صحیح گل اے۔ ایتھے رکھ۔ ہاں، صحیح گل اے۔
ہن ایہہ کالے انگریز آئیں جے کر کے پارلیمنٹ چ بہہ گئے آ۔
ایتھے رکھ۔
اوتھے ای بیٹھی بوٹھی جاندے آ۔
پھٹے منہ تیرے۔
ایہناں دی سن لے۔
آ سنا دے۔
لے بائی جی، کسے دیش چ سیگی غریبی۔ اچھا۔ تے دیش دا راجا جہاز اتوں دی لنگھ رہیا۔
آ اتوں دی۔
اوہ سوچ رہیا وی میں 100 روپیہ تھلے سٹ دیاں، کسے اک گھر دی غریبی چکی جاؤ۔
آہ تاں ودھیا گل اے۔
اوہدے نال اک صلاحکار بیٹھا سی۔
اوہ کی کہندا؟
اوہ کہندا، منتری صاحب، تسیں دو نوٹ 50-50 دے سٹو، دو گھراں دا بھلا کر دیو۔
ایہہ تاں اودوں ودھیا گل اے۔
نال اک ہور وڈا صلاحکار بیٹھا سی۔
اوہ کی کہندا؟
اوہ کہندا، منتری صاحب، تسیں 10 نوٹ 10-10 ਦੇ سٹو تے 10 گھراں دا بھلا کرو۔
ایہہ تاں اس توں ودھیا گل اے۔
منتری صاحب نے پائلٹ دی وی صلاح لئی۔
آ پائلٹ کی کہندا؟
پائلٹ کہندا جی، جے بھلا ای کرنا، میں جہاز ای نہ سٹ دیاں، سارے دیش دا ای بھلا ہو جاؤگا۔
لعنتیا۔
میں کہیا، ایہو جیہے پائلٹ 8-10 ہونے چاہیدے آ، جیہڑے سارے دیش دا بھلا کرن۔
بس کریا کر۔
مہاراج اوہناں دا بھلا کرے۔
لعنتیا۔
ہور کی اے دس؟
پھٹے منہ تیرے۔
ایہو جیہے کم ہوئے پئے آ۔
ایتھے رکھ۔
اوئے سارا کجھ کاغذاں چ ای آ۔
اچھا۔
سرکاراں بس کاغذاں چ ای، تاں ربڑ دیاں مہراں، ساریاں پاوراں دلی چ آ۔
ہاں، صحیح گل اے۔
لے کاغذاں دی سن لے۔
لے سنا دے۔
اک بندہ منتری بنیا۔ اچھا۔ منتری بنن توں بعد اوہ سکولاں دے دورے تے جا وڑیا تے مڈ ڈے میل دے کھانے چ کھرچناں مار مار ٹماٹر لبھدا سی۔
تے فیر ٹماٹر لبھ گئے؟
نہیں، ٹماٹر تاں نہیں لبھے، آپدا محکمہ گوا لیا۔
پھٹے منہ تیرے۔
ہن اوہنوں آپدا محکمہ وی نہیں لبھدا۔ او میں زندگی دے تجربے چوں سکھیا اے۔
آ کی سکھیا؟
میں کہیا بندے دی نیت چنگی ہووے، لبھن نکلو تاں رب وی لبھ جاندا اے۔
ہاں، صحیح گل آ۔ تے جے نیت ماڑی ہووے؟
فیر دیگے چوں ٹماٹر وی نہیں لبھدے۔
پھٹے منہ تیرے۔
آپدا محکمہ وی نہیں لبھدا۔
صحیح گل اے۔
بائی جی، کئی واری تاں نینہہ پتھر لاؤن واسطے جگہ وی نہیں لبھدی۔
ایتھے رکھ۔
کندھ تے لکھے جن گن من چ ای ٹھوک آؤندے آ۔
ایتھے رکھ۔
ہور کی اے دس؟
آ، صحیح گل اے۔
آہ حال ہوئے پئے آ۔
پھٹے منہ تیرے۔
ایہہ سارا کجھ کاغذاں چ ای آ جی۔
ہاں، صحیح گل اے۔
لے کاغذاں دا اک کہانی یاد آئی اے مینوں۔
لے سنا دے۔
لے بائی جی، اک جنگل دا قصہ اے۔ ہاں۔ جنگل دے وچ پوسٹ خالی سی کسے خرگوش دی۔
آ خرگوش دی۔
تے رچھ ویہلا تریا پھردا سی۔
اچھا، تے فیر؟
اوہنے حساب لا لیا۔
ہاں، کی کہندا؟
اوہنے آپدے کاغذ پتر، کوئی ڈومیسائل، آدھار کارڈ تے ہور رورل ایریا وغیرہ بنا لئے۔ آہا۔ کاغذاں چوں خرگوش ہو گیا۔
اچھا، فیر؟
ہن اوہ خرگوش والی نوکری تے لگ گیا۔
آ موجاں ہو گئیاں۔
موجاں کاہدیاں، ہن بھتے وی اوہنوں خرگوش والے ملدے آ، تنخواہ وی خرگوش والی اے۔ اچھا۔ پر اوہدا گزارا نہیں جے ہوندا۔
ایہہ تاں فیر ماڑی ہو گئی۔
کیونکہ اوہ آپ رچھ آ۔ آہا۔ اوہنے پتا کیتا کسے دوجی تھاں تے کوئی خرگوش رچھ والی تھاں تے لگا جی۔
تے فیر؟
اوہنے سرکار نوں کہہ تا، آہا۔ کہندا جی ساڈی ادلا بدلی کرا دیو، میرا تاں گزارا ای نہیں ہوندا۔
تے سرکار کی کہندی؟
سرکار نے اک کمیٹی بنا تی۔ اچھا۔ 8-10 چیتے اکٹھے کیتے، کہندے جی کمیٹی فیصلہ کروگی۔
آ تے فیر؟
اوہنے کمیٹی سامنے پیش ہو گیا۔ آہا۔ کہندا جی میں رچھ آں، ਮੇਰਾ ਖਰਗੋਸ਼ ਵਾਲੀ ਤਨਖਾਹ ਤੇ ਭੱਤੇ ਨਾਲ ਗੁਜ਼ਾਰਾ ਨਹੀਂ ਹੁੰਦਾ।
ਤੇ ਕਮੇਟੀ?
ਮੇਰਾ ਕੋਈ ਹੱਲ ਕਰੋ।
ਤੇ ਕਮੇਟੀ ਕੀ ਕਹਿੰਦੀ?
ਕਮੇਟੀ ਕਹਿੰਦੀ, ਕਾਗਜ਼ ਦਿਖਾ ਦੇ।
ਤੇ ਫੇਰ?
ਉਹਨੇ ਕਾਗਜ਼ ਦਿਖਾਏ, ਕਹਿੰਦੇ, ਕਾਗਜ਼ਾਂ 'ਚ ਤਾਂ ਤੂੰ ਖਰਗੋਸ਼ ਐਂ, ਚੱਲ ਜਾ ਕੇ ਕੰਮ ਕਰ।
ਫਿੱਟੇ ਮੂੰਹ ਤੇਰੇ, ਫੇਰ?
ਬਾਹਰ ਉਹਦਾ ਦੋਸਤ ਖੜਾ ਸੀ ਬਾਂਦਰ। ਆਹਾ। ਉਹ ਕਹਿੰਦਾ, ਕੀ ਗੱਲ ਬਣੀ?
ਹਾਂ, ਫੇਰ?
ਕਹਿੰਦਾ ਜੀ, ਕਮੇਟੀ ਵਾਲੇ ਮੰਨੇ ਨਹੀਂ। ਅੱਛਾ। ਕਹਿੰਦਾ, ਤੂੰ ਦੱਸਣਾ ਸੀ ਵੀ ਤੂੰ ਰਿੱਛ ਆਂ।
ਹਾਂ, ਸਹੀ ਗੱਲ ਆ।
ਉਹ ਕਹਿੰਦਾ, ਮੈਂ ਉਹਨਾਂ ਨੂੰ ਛਿੱਕੂ ਦੱਸਦਾ, ਜਿਹੜੇ ਮੇਰੇ ਮੂਹਰੇ ਬੈਠੇ ਸੀ ਕਾਗਜ਼ਾਂ 'ਚ ਚੀਤੇ ਸੀ, ਅਸਲ 'ਚ ਉਹ ਗਧੇ ਸੀਗੇ।
ਫਿੱਟੇ ਮੂੰਹ ਤੇਰੇ।
ਇੱਥੇ ਸਾਰਾ ਕੁਝ ਕਾਗਜ਼ਾਂ 'ਚ ਹੀ ਹੈ ਜੀ।
ਹਾਂ, ਸਹੀ ਗੱਲ ਆ।
ਕਾਗਜ਼ਾਂ 'ਚ ਹੀ ਸ਼ੇਰ ਆ।
ਹਾਂ, ਸਹੀ ਗੱਲ ਆ।
ਊਂ ਤਾਂ ਬਸ ਊਂ ਹੀ ਆ।
ਫਿੱਟੇ ਮੂੰਹ ਤੇਰੇ।
ਪਤਾ ਨਹੀਂ ਕੀ ਆ।
ਹਾਂ, ਸਹੀ ਗੱਲ ਆ।
ਸਾਰੇ ਆਰਡਰ ਕਿਤੋਂ ਹੋਰ ਹੀ ਆਉਂਦੇ ਆ।
ਹਾਂ, ਸਹੀ ਗੱਲ ਆ।
ਹੋਰ ਕੀ ਆ, ਦੱਸ।
ਓ ਲੈ ਮੀਰ ਜਾਦੇ, ਬਹੁਤ ਗੱਲਾਂ ਸੁਣਾ ਤੀਆਂ, ਕੋਈ ਆਪਦੀ ਵੀ ਗੱਲ ਦੱਸ ਵੀ ਤੁਸੀਂ ਕਿੰਨੇ ਭਰਾ ਹੋ?
ਓ ਕਾਹਦੀ ਗੱਲ ਕਰਦਾ, ਅਸੀਂ ਚਾਰ ਭਰਾ। ਆਹਾ। ਮੈਂ ਪੜ੍ਹਿਆ ਲਿਖਿਆ ਸਭ ਤੋਂ ਵੱਡਾ। ਅੱਛਾ। ਮੈਂ ਤਿੰਨ ਐਮਏ ਕੀਤੀਆਂ, ਆਹਾ। ਬੀਐਡ ਕੀਤੀ, ਆਹਾ। ਪੀਐਸਟੈਟ ਦਾ ਟੈਸਟ ਕਲੀਅਰ ਹੈ।
ਇੰਨਾ ਕੁਛ ਕੀਤਾ?
ਵਿਹਲਾ ਬੈਠਾ ਹੈ।
ਅੱਛਾ, ਤੇ ਦੂਜਾ?
ਦੂਜੇ ਨੇ ਵਕਾਲਤ ਦੀ ਪੜ੍ਹਾਈ ਕਰ ਲਈ।
ਅੱਛਾ।
ਤੀਜਾ ਇੰਜੀਨੀਅਰ ਹੈ।
ਤੇ ਚੌਥਾ?
ਚੌਥੇ ਦੀਆਂ ਆਦਤਾਂ ਮਾੜੀਆਂ, ਚੋਰੀ ਕਰਦਾ ਹੈ।
ਓ ਲਾਹਨਤੀਆ, ਉਹਨੂੰ ਪੁਲਿਸ ਕੋਲ ਕਿਉਂ ਨਹੀਂ ਫੜਾ ਦਿੰਦੇ?
ਘਰ ਹੀ ਉਹਦੇ ਕਰਕੇ ਚੱਲਦਾ ਏ।
ਫਿੱਟੇ ਮੂੰਹ ਤੇਰੇ।
ਅਸੀਂ ਤਾਂ ਕੱਲੀਆਂ ਡਿਗਰੀਆਂ ਹੀ ਕੀਤੀਆਂ।
ਫਿੱਟੇ ਮੂੰਹ ਤੇਰੇ।
ਬੇਰੁਜ਼ਗਾਰ ਬੈਠੇ ਆਂ।
ਬਸ ਕਰਿਆ ਕਰ।
ਸਾਨੂੰ ਤਾਂ ਨੌਕਰੀ ਦਿੰਦਾ ਹੀ ਕੋਈ ਨਹੀਂ।
ਲਾਹਨਤੀਆ।
ਸਾਡਾ ਘਰ ਹੀ ਉਹ ਚਲਾਉਂਦਾ ਵਿਚਾਰਾ।
ਸਹੀ ਗੱਲ ਆ।
ਹੋਰ ਕੀ ਆ, ਦੱਸ।
ਫਿੱਟੇ ਮੂੰਹ ਤੇਰੇ।
ਮੈਂ ਕਿਹਾ